ਅੰਮ੍ਰਿਤਸਰ ਚ ਅੱਜ ਐਸਸੀ ਸਮਾਦ ਦੀਆਂ ਵਕ ਵਕ ਜਥੇਬੰਦੀਆਂ ਵੱਲੋਂ ਰੋਹਿਤ ਖੋਕਰ ਨੂੰ ਐਸਸੀ ਕਮਿਸ਼ਨ ਦਾ ਮੈਂਬਰ ਲਗਾਉਣ ਤੇ ਵਧੀਕ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਸੌਪਿਆ ਗਿਆ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਭਗਵਾਨ ਵਾਲਮੀਕੀ ਸੈਨਾ ਪੰਜਾਬ ਦੇ ਪ੍ਰਧਾਨ ਲੱਕੀ ਬੈਦ ਅਤੇ ਭਾਰਤੀ ਵਾਲਮੀਕੀ ਆਦੀ ਧਰਮ ਸਮਾਦ ਦੇ ਮੁੱਖ ਸੰਚਾਲਕ ਰਤਨ ਹੰਸ ਨੇ ਕਿਹਾ ਕਿ ਪੰਜਾਬ ਸਰਕਾਰ ਇਸਾਈ ਧਰਮ ਨਾਲ ਸੰਬੰਧਿਤ ਰੋਹਿਤ ਖੋਕਰ ਨੂੰ ਸਰਕਾਰ ਵੱਲੋਂ ਐਸੀ ਕਮਿਸ਼ਨ ਦਾ ਮੈਂਬਰ ਲਗਾਇਆ ਗਿਆ ਉਹਨਾਂ ਨੇ ਕਿਹਾ ਕਿ ਰੋਹਿਤ ਖੋਕਰ ਨੇ ਪੰਜਾਬ ਸਰਕਾਰ ਨੂੰ ਗੁੰਮਰਾਹ ਕਰਕੇ ਐਸੀ ਕਮਿਸ਼ਨ ਮੈਂਬਰ ਬਣ ਗਿਆ ਹੈ ਜਿਸ ਦੇ ਸਬੰਧ ਵਿੱਚ ਅੱਜ ਵਧੀਕ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਸੌਪਿਆ ਗਿਆ ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਇਸ ਦੀ ਮੈਂਬਰਸ਼ਿਪ ਰੱਦ ਨਾ ਕੀਤੀ ਤਾਂ ਆਉਣ ਵਾਲੇ ਦਿਨਾਂ ਵਿੱਚ ਰੋਡ ਜਾਮ ਕੀਤੇ ਜਾਣਗੇ ਅਤੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਇਸ ਸੰਬੰਦੇ ਜਦ ਐਸਸੀ ਕਮਿਸ਼ਨ ਦੇ ਮੈਂਬਰ ਰੋਹਿਤ ਖੋਕਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਐਸਸੀ ਸਮਾਜ ਦੇ ਵਿੱਚ ਪੈਦਾ ਹੋਇਆ ਰੋਹਿਤ ਖੋਕਰ ਨੇ ਕਿਹਾ ਕਿ ਜਦੋਂ ਮੈਂ ਮੈਂਬਰ ਬਣਿਆ ਤਾਂ ਕਈ ਧਰਮਵਾਲਿਆਂ ਨੇ ਮੈਨੂੰ ਸਨਮਾਨਿਤ ਕੀਤਾ ਅਗਰ ਕਿਸੇ ਨੂੰ ਸ਼ੱਕ ਜਾਂ ਵਹਿਮ ਹੈ ਉਹ ਮੇਰੇ ਨਾਲ ਬੈਠ ਕੇ ਗੱਲਬਾਤ ਕਰ ਸਕਦੇ ਨੇ ਉਹਨਾਂ ਨੇ ਕਿਹਾ ਕਿ ਮੈਂ 2012 ਦੇ ਵਿੱਚ ਹਲਕਾ ਵੈਸ ਤੋਂ ਬੋਝਨ ਸਮਾਜ ਪਾਰਟੀ ਵੱਲੋਂ ਐਮਐਲਏ ਦੀ ਚੋਣ ਲੜਿਆ ਹਾਂ ਉਦੋਂ ਕਿਸੇ ਨੇ ਮੇਰਾ ਵਿਰੋਧ ਨਹੀਂ ਕੀਤਾ ਅੱਜ ਕਿਉਂ ਵਿਰੋਧ ਕੀਤਾ ਜਾ ਰਿਹਾ ਹੈ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਭਾਵਾ ਦਾਸ ਤੌਰਤ ਹਨਸ ਜੀ ਸਯੁਕਤ ਮੁਕਤਸਨ ਚਾਲਕ ਨਿਰੰਦਰ ਟੀਨੂ ਜੀ ਆ ਉਹਨਾਂ ਦੇ ਰਾਸ਼ਟਰੀ ਰਾਸ਼ਟਰੀ ਕਾਰਜਕਰਤਾ ਦਕਸ਼ੀੜੇ ਆ ਬਾਬਾ ਸੰਨਿਨਾਥ ਜੀ ਮੁਕਤਸਨ ਚਾਲਕ ਭਗਵਾਨ ਵਾਲਮੀਕੀ ਵੀਰ ਸਨ ਤਾਂ ਅੱਜ ਅਸੀਂ ਇੱਕ ਮੈਮੋਰੰਡਮ ਦੇਣ ਆਏ ਆ ਡੀਸੀ ਸਾਹਿਬ ਰਾਹੀਂ ਮਾਨ ਜੋਗ ਮੁੱਖ ਮੰਤਰੀ ਪੰਜਾਬ ਨੂੰ ਕਿਉਂਕਿ ਪੰਜਾਬ ਸਰਕਾਰ ਜਦੋਂ ਦੀ ਪੰਜਾਬ ਸਰਕਾਰ ਬਣੀ ਆ ਔਰ ਐਸੀ ਸਮਾਜ ਦੇ ਜਿਹੜੇ ਹੱਕਾਂ ਦੇ ਉੱਪਰ ਡਾਕੇ ਵੱਜ ਰਹੇ ਆ ਜਿਹੜਾ ਤਾਜ਼ਾ ਉਦਾਹਰਣ ਜਿਹੜਾ ਅੱਜ ਵੇਖਣ ਨੂੰ ਮਿਲ ਰਿਹਾ ਵਾ ਕਿ ਇੱਕ 크ਿਸਚਨ ਜਿਹੜਾ ਸਮਾਜ ਨੂੰ ਬਿਲੋਂਗ ਕਰਦਾ ਵਾ ਰੋਹਿਤ ਖੋਖਰ ਆ ਔਰ ਉਹਨੂੰ ਜਿਹੜਾ ਐਸਸੀ ਕਮਿਸ਼ਨ ਦਾ ਜਿਹੜਾ ਮੈਂਬਰ ਲਾ ਦਿੱਤਾ ਗਿਆ ਵਾ ਇੱਕ ਸੰਵਿਧਾਨਿਕ ਪੋਸਟ ਆ ਸੰਵਿਧਾਨਿਕ ਪੋਸਟ ਜਿਹੜੇ ਜਦੋਂ ਇੱਕ ਬੰਦਾ ਕਨਵਰਟ ਕਰ ਚੁੱਕਾ ਹੋਵੇ ਕਿਉਂਕਿ ਸੁਪਰੀਮ ਕੋਰਟ ਦੀਆਂ ਫਹਿਰਾਵਾਂ ਜਦੋਂ ਇੱਕ ਬੰਦਾ ਕਨਵਰਟ ਕਰ ਲੈਂਦਾ ਵਾ ਤੇ ਫਿਰ ਉਹਨੂੰ ਜਿਹੜੇ ਉਹਰੇ ਬੰਦੇ ਰਾਈਟਸ ਨਹੀਂ ਦਿੱਤੇ ਜਾ ਰਹੇ ਉਹਰੇ ਰਾਈ ਪਰ ਇਹ ਇਹ ਜਿਹੜੇ ਲੋਕ ਆ ਜੀ ਆਪਣੀ ਜਾਣ ਬੁੱਝ ਕੇ ਆਪਣੀ ਪਛਾਣ ਲਕੋ ਕੇ ਔਰ ਜਿਹੜਿਆ ਕਿ ਵੀ ਦੋਨੇ ਪਾਸਿਓ ਜਿਹੜੇ ਲਹਾ ਲਹਿਰੇ ਆ ਕਿਉਂਕਿ ਬੰਦਾ ਇੱਕ ਕ੍ਰਿਸਟਨ ਆ ਔਰ ਐਸੀ ਸਮਾਜ ਦੀ ਜਿਹੜੀ ਫੈਸਿਲਿਟੀ ਲੈ ਰਿਆ ਵਾ ਇੱਕ ਸੰਵਿਧਾਨਿਕ ਪੋਸਟ ਤੇ ਉਹਨੂੰ ਬਿਠਾ ਦਿੱਤਾ ਗਿਆ ਵਾ ਜੋ ਕਿ ਬਹੁਤ ਨਿੰਦਨਯੋਗ ਆ ਔਰ ਪੂਰਾ ਐਸਸੀ ਭਾਈਚਾਰਾ ਮਜਬੀ ਸਿੱਖ ਭਾਈਚਾਰਾ ਜਿਹੜਾ ਵਾ ਇਸ ਚੀਜ਼ ਦਾ ਵਿਰੋਧ ਕਰਦਾ ਵਾ ਔਰ ਅੱਜ ਅਸੀਂ ਡੀਸੀ ਸਾਹਿਬ ਰਾਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਔਰ ਗਵਰਨਰ ਸਾਹਿਬ ਨੂੰ ਜਿਹੜਾ ਆਪਾਂ ਮੇਲ ਰਾਹੀਂ ਜਿਹੜਾ ਵਾ ਉਹ ਮੈਮੰਡਮ ਭੇਜ ਚੁੱਕੇ ਆ ਕਿ ਜਿਹੜਾ ਇਹ ਜਿਹੜੀ ਰੋਹਿਤ ਖੋਖਰ ਆ ਇੱਕ ਇੱਕੜਾ ਕ੍ਰਿਸਟਲ ਸਮਾਇ ਤੋਂ ਬਿਲੋਂਗ ਕਰਦਾ ਵਾ ਔਰ ਅਰੀ ਪਿੱਛੇ ਵੀਡੀਓ ਵੀ ਆਈ ਹੈ ਜਿਸ ਵੇਲੇ ਨੇ ਜੋਇਨ ਕੀਤਾ ਵਾ ਔਰ ਉਹ ਵੀਡੀਓ ਦੇ ਵਿੱਚ ਕੀ ਕਹਿ ਰਿਹਾ ਕਿ ਵੀ ਮੇਰੇ ਕੋ ਮੇਰੀ ਦਾਦੀ ਜੀ ਕੋ ਗਲਤੀ ਦੇ ਨਾਲ ਜਿਹੜਾ ਵਾ ਮੇਰੇ ਫਾਦਰ ਦੇ ਨਾਲ ਬਾਉ ਮਸੀ ਲਿਖਾਇਆ ਗਿਆ ਵਾ ਹੁਣ ਅਸੀਂ ਵੀ ਸਾਰੇ ਹਰ ਇੱਕ ਆਪਣਾ ਗੋਤਨਾ ਬਿਲੋਂਗ ਕਰਦੇ ਆ ਸਾਰਾ ਮੇਰੀ ਵਿਆਹ ਗੋਤ ਆ ਹਾਡੀ ਪਿਸ਼ੋਕਰ ਤੋਂ ਲੈ ਕੇ ਟਿਲ ਡੇਢ ਹੁਣ ਤੱਕ ਵੀ ਮੇਰੀ ਗੋਤ ਵੈਦੀ ਆ ਬਾਬਾ ਜੀ ਦੀ ਵੀ ਆ ਰਤਨ ਹੰਸ ਜੀ ਦੀ ਵੀ ਆ ਟੀਨੂ ਜੀ ਦੀ ਵੀ ਆ ਸਾਰਿਆਂ ਦੀ ਗੋਤ ਸੇਮ ਐਜ਼ ਇਟ ਇਜ਼ ਹੀ ਚੱਲਦੀ ਪਈ ਆ ਗਲਤੀ ਦੇ ਨਾਲ ਕੋਈ ਦੂਜੇ ਧਰਮ ਦੀ ਗੋਤ ਨਹੀਂ ਲੱਗਦੀ ਮਸੀਹ ਨਹੀਂ ਲੱਗਦਾ ਔਰ ਕਾਰਨ ਕਰਨ ਆ ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ ਜਿਹੜਾ ਸਾਰਾ ਇਹਦਾ ਪ੍ਰਚਾਰ ਆ ਸਿਰਫ ਗੁੰਮਰਾਹ ਦੇ ਵੇਚਦਾ ਹੀ ਆ ਕਿਉਂਕਿ ਜਿਨ੍ਹਾਂ ਦੇ ਜਿਹੜੇ ਮੇਨ ਮੇਨ ਪਾਸਟਰ ਆ ਉਹ ਵੀ ਸਾਰੇ ਜਿਹੜੀਆਂ ਆਪਣੀਆਂ ਹਨ ਜਿਹੜੀਆਂ ਪਿਛਲੀਆਂ ਗੋਤਾਵਾਂ ਉਹੀ ਲਾ ਕੇ ਜਿਹੜਾ ਇੱਕ ਸਮਾਜ ਨੂੰ ਆਪਣੇ ਵੱਲ ਨੂੰ ਅਟਰੈਕਟ ਕਰਨ ਲਈ ਇਹ ਚੀਜ਼ ਕਰਦੇ ਪਏ ਆ ਕਿਉਂਕਿ ਦੇਖੋ ਹੁਣ ਜੇਕਰ ਏਰੀ ਇੱਕ ਮੇਨ ਜਿਕਰ ਜੋ ਕਿਥੇ ਗੱਲ ਆ ਜੇਕਰ ਏਰੀ ਮੈਂਬਰਸ਼ਿਪ ਰਦਰ ਨਹੀਂ ਕੀਤੀ ਜਾਂਦੀ ਤੇ ਉਹ ਵਾਲੇ ਲੋਕਾਂ ਨੂੰ ਜਿਹੜਾ ਵਾ ਇੱਕ ਬੂਸਟ ਅਪ ਮਿਲ ਜਾਣਾ ਵਾ ਕਿਉਂਕਿ ਅਸੀਂ ਕਨਵਰਜਨ ਵੀ ਕਰੀ ਜਾਈਏ ਲਾਹੇ ਵੀ ਲਈ ਜਾਈਏ ਔਰ ਜਿਹੜੀ ਜਿਹੜੀ ਰੇਸ਼ੋ ਆ ਜਿਹੜੀ ਕਨਵਰਜਨ ਦੀ ਉਹ ਬਹੁਤ ਜ਼ਿਆਦਾ ਇਨਕਰੀਜ਼ ਕਰੇਗੀ ਪਰ ਜੇਕਰ ਸਰਕਾਰ ਫੌਰੀ ਤੌਰ ਤੇ ਨਿਰਣੇ ਲੈ ਕੇ ਇਨੂੰ ਜੇ ਸਰਕਾਰ ਚਾਹਦੀ ਹੈ ਕਿ ਵੀ ਕਨਵਰਜਨ ਨਾ ਹੋਵੇ ਜੇ ਸਰਕਾਰ ਦੀ ਨੀयत ਸਾਫ਼ ਆ ਕਿ ਵੀ ਜਿਹੜਾ ਐਸੀ ਸਮਾਜ ਆ ਵਾਲਮੀਕੀ ਸਮਾਜ ਆ ਮਜਬੀ ਸਿੱਖ ਸਮਾਜ ਆ ਜੇ ਉਹਨਾਂ ਨੂੰ ਉਹਨਾਂ ਦੇ ਬੰਦੇ ਹੱਕ ਮਿਲਣ ਤੇ ਫਿਰ ਸਰਕਾਰ ਨੂੰ ਡਿਸੀਜਨ ਲੈਣਾ ਪਵੇਗਾ ਔਰ ਜਿਹੜੀ ਇਹਦੀ ਮੈਂਬਰਸ਼ਿਪ ਆ ਤੁਰੰਤ ਜਿਹੜੀ ਆ ਇਹਨੂੰ ਰੱਦ ਕਰਕੇ ਵਾਲਮੀਕੀ ਮਜਬੀ ਸਿੱਖ ਸਮਾਜ ਦੇ ਵਿੱਚੋਂ ਇੱਕ ਵਧੀਆ ਨੁਮਾਇੰਦਾ ਚੁਣ ਕੇ ਜਿਹੜਾ ਅੱਗੇ ਬਿਠਾਣਾ ਚਾਹੀਦਾ ਵਾ ਕਿਉਂਕਿ ਅੱਗੇ ਹੀ ਸਮਾਜ ਨੂੰ ਜਿਹੜਾ ਨਿਆਂ ਨਹੀਂ ਮਿਲਦਾ ਪਿਆ ਔਰ ਜਦੋਂ ਇਹ ਐਸੇ ਲੋਕ ਜਿਹੜੇ ਆ ਉਹ ਸੀਟ ਤੇ ਬਹਿਣਗੇ ਤੇ ਫਿਰ ਨਿਆਂ ਦੀ ਜਿਹੜੀ ਆਸ ਬਿਲਕੁਲ ਹੀ ਸ਼ਰਦ ਨਹੀਂ ਪਊਗੀ ਕਿਉਂਕਿ ਇੱਕ ਵਿਦੇਸ਼ੀ ਧਰਮ ਆ ਜੇ ਉਹਨੂੰ ਸਾਡੇ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਆਸਥਾ ਹੀ ਨਹੀਂ ਹੈਗੀ ਠੀਕ ਹੈ ਜੀ ਤੇ ਫਿਰ ਉਹਨੂੰ ਉਹਨਾਂ ਦੇ ਨਾਂ ਤੇ ਜਿਹੜੀ ਮਿਲੀ ਹੋਈ ਰਿਜ਼ਰਵੇਸ਼ਨ ਆ ਬਿਲਕੁਲ ਵੀ ਨਹੀਂ ਲੈਣੀ ਚਾਹੀਦੀ ਉਹਨੂੰ ਆਪ ਹੀ ਨੈਤਿਕਤਾ ਦੇ ਆਧਾਰ ਤੇ ਜਿਹੜਾ ਵਾ ਇਸ ਤੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਵਾ ਜੇਕਰ ਸਰਕਾਰ ਪ੍ਰਸ਼ਾਸਨ ਨਹੀਂ ਇਸ ਚੀਜ਼ ਤੇ ਗੌਰ ਕਰਦਾ ਤੇ ਜਥੇਬੰਦੀਆਂ ਦੇ ਨਾਲ ਇੱਕ ਮੀਟਿੰਗ ਕਰਕੇ ਪੰਜਾਬ ਲੈਵਲ ਦੀ ਔਰ ਵੱਡੇ ਲੈਵਲ ਤੇ ਜਿਹੜਾ ਰੋਸ਼ ਪ੍ਰਦਰਸ਼ਨ ਵੀ ਕੀਤੇ ਜਾਣਗੇ ਔਰ ਲੀਗਲ ਵੀ ਕੀਤਾ ਜਾਏਗਾ ਜੇਦੀ ਜਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹਾਂਗਾ ਕਿ ਜਿਹੜੀਆਂ ਇਹਨਾਂ ਦੀਆਂ ਚਰਚ ਦੀਆਂ ਫੋਟੋਆਂ ਵਾਂ ਤੁਸੀਂ ਦੇਖ ਸਕਦੇ ਹੋ ਚਰਚ ਦੇ ਵਿੱਚ ਜਿਸ ਵੇਲੇ ਕਨਵਰਜਨ ਦੀਆਂ ਫੋਟੋਆਂ ਇਹਨਾਂ ਦੀਆਂ ਹੋਰ ਵੀ ਦੇਖੋ ਜਿਹੜੀ ਇਸਾਈ ਮਿਸ਼ਨਰੀਜ਼ ਹੈਗੀਆਂ ਵਾਂ ਕਿਸੇ ਗਰੀਬ ਘਰ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਆ ਕਿ ਕਿਸ਼ੇ ਘਰ ਦੇ ਹਾਲਾਤ ਕੀ ਆ ਔਰ ਇੱਕ 에어ਪੋਰਟ ਦੀਆਂ ਵੀ ਹੈਗੀਆਂ ਵਾਂ ਔਰ ਇੱਕ ਹੋਰ ਜਦੋਂ ਮੈਂ ਗੱਲ ਦੱਸਣਾ ਚਾਹਾਂਗਾ કે ਵੀ ਜਿਹੜਾ ਇਹਨੂੰ ਸਬੰਧਤ ਕਰਦੇ ਪਏ ਆ ਉਹ ਸਾਰੇ ਕ੍ਰਿਸ਼ਨ ਭਾਈ ਚਰਦੇ ਲੋਕ ਹੀ ਕਰਦੇ ਪਏ ਆ ਹੁਣ ਤੁਸੀਂ ਆ ਦੇਖੋ ਕ੍ਰਾਈਸ ਚੈਨਲ ਜਿਹੜਾ ਵਾ ਕ੍ਰਾਈਸ ਚੈਨਲ ਆ ਜਿਹੜਾ ਕ੍ਰਿਸ਼ਨ ਦਾ ਚੈਨਲ ਹੈਗਾ ਵਾ ਔਰ ਇਹ ਪਰ ਮੈਂ ਨਹੀਂ ਸਮਝਦਾ ਕਿ ਕਿਸੇ ਵਾਲਮੀਕੀ ਜਾਂ ਮਜਬੀ ਸਿਕ ਸਮਾਜ ਨੂੰ ਕਿਸੇ ਤਰੀਕੇ ਦੀ ਵੀ ਕੋਈ ਵਧਾਈ ਦਿੱਤੀ ਜਾਂਦੀ ਹੈ ਇਹ ਗੁੱਡ ਫਰਾਈਡੇ ਦੀ ਜਿਹੜੀ ਹੈ ਵਧਾਈ ਦੇ ਰਿਹਾ ਵਾ ਔਰ ਕ੍ਰਾਈਸ ਚੈਨਲ ਹੈਗਾ ਵਾ ਇਹ ਕਿਉਂ ਦਿੱਤਾ ਜਾ ਰਿਹਾ ਵਾ ਇਸ ਚੀਜ਼ ਦਾ ਵੀ ਇਹ ਕਲੈਰੀਫਾਈ ਕਰੇ ਕਿਉਂਕਿ ਇਹ ਬਿਲਕੁਲ ਇਹ ਬੰਦਾ ਕਨਵਰਟ ਆ ਔਰ ਇਸ ਕਾ ਅੱਗੇ ਹੀ ਸਮਾਜ ਨੂੰ ਜਿਹੜਾ ਨਿਆਣੀ ਮਿਲਦਾ ਪਿਆ ਔਰ ਜਦੋਂ ਇਹ ਐਸੇ ਲੋਕ ਜਿਹੜੇ ਆ ਉਹ ਸੀਟ ਤੇ ਬਹਿਣਗੇ ਤੇ ਫਿਰ ਨਿਆਂ ਦੀ ਜਿਹੜੀ ਆਸ ਬਿਲਕੁਲ ਹੀ ਛੜ ਦਣੀ ਪਊਗੀ ਕਿਉਂਕਿ ਇੱਕ ਵਿਦੇਸ਼ੀ ਧਰਮ ਆ ਜੇ ਉਹਨੂੰ ਸਾਡੇ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਆਸਥਾ ਹੀ ਨਹੀਂ ਹੈਗੀ ਠੀਕ ਆ ਜੀ ਤੇ ਫਿਰ ਉਹਨੂੰ ਉਹਨਾਂ ਦੇ ਨਾਂ ਤੇ ਜਿਹੜੀ ਮਿਲੀ ਹੋਈ ਰਿਜ਼ਰਵੇਸ਼ਨ ਆ ਬਿਲਕੁਲ ਵੀ ਨਹੀਂ ਲੈਣੀ ਚਾਹੀਦੀ ਉਹਨੂੰ ਆਪ ਹੀ ਨੈਤਿਕਤਾ ਦੇ ਆਧਾਰ ਤੇ ਜਿਹੜਾ ਵਾ ਇਸ ਤੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਵਾ ਜੇਕਰ ਸਰਕਾਰ ਪ੍ਰਸ਼ਾਸਨ ਨਹੀਂ ਇਸ ਚੀਜ਼ ਤੇ ਗੌਰ ਕਰਦਾ ਤੇ ਜਥੇਬੰਦੀਆਂ ਦੇ ਨਾਲ ਇੱਕ ਮੀਟਿੰਗ ਕਰਕੇ ਪੰਜਾਬ ਲੈਵਲ ਦੀ ਔਰ ਵੱਡੇ ਲੈਵਲ ਤੇ ਜਿਹੜਾ ਰੋਜ ਪ੍ਰਦਰਸ਼ਨ ਵੀ ਕੀਤੇ ਜਾਣਗੇ ਔਰ ਲੀਗਲ ਵੀ ਕੀਤਾ ਜਾਏਗਾ ਜੇਦੀ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ ਮੈਂ ਤੁਹਾਨੂੰ ਇੱਕ ਚੀਜ਼ਾਂ ਦਿਖਾਉਣਾ ਚਾਹਾਂਗਾ ਕਿ ਜਿਹੜੀਆਂ ਇਹਨਾਂ ਦੀਆਂ ਚਰਚ ਦੀਆਂ ਫੋਟੋਆਂ ਵਾਂ ਤੁਸੀਂ ਦੇਖ ਸਕਦੇ ਹੋ ਚਰਚ ਦੇ ਵਿੱਚ ਜਿਸ ਵੇਲੇ ਕਨਵਰਜਨ ਦੀਆਂ ਫੋਟੋਆਂ ਇਹਨਾਂ ਦੀਆਂ ਹੋਰ ਵੀ ਦੇਖੋ ਜਿਹੜੀ ਇਸਾਈ ਮਿਸ਼ਨਰੀਜ਼ ਹੈਗੀਆਂ ਵਾਂ ਕਿਸੇ ਗਰੀਬ ਘਰ ਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਆ ਕਿ ਪਿੱਛੇ ਘਰ ਦੇ ਹਾਲਾਤ ਕੀ ਆ ਔਰ ਇੱਕ 에어ਪੋਰਟ ਦੀਆਂ ਵੀ ਹੈਗੀਆਂ ਵਾਂ ਔਰ ਇੱਕ ਹੋਰ ਜਦੋਂ ਮੈਂ ਗੱਲ ਦੱਸਣਾ ਚਾਹਾਂਗਾ કે ਵੀ ਜਿਹੜਾ ਇਹਨੂੰ ਸਬੰਧਤ ਕਰਦੇ ਪਏ ਆ ਉਹ ਸਾਰੇ ਕ੍ਰਿਸ਼ਨ ਭਾਈ ਚਰਦੇ ਲੋਕ ਹੀ ਕਰਦੇ ਪਏ ਆ ਹੁਣ ਤੁਸੀਂ ਆ ਦੇਖੋ ਕ੍ਰਾਈਸਚਨਲ ਜਿਹੜਾ ਵਾ ਕ੍ਰਾਈਸਚਨਲ ਆ ਜਿਹੜਾ ਕ੍ਰਿਸ਼ਨ ਦਾ ਚੈਨਲ ਹੈਗਾ ਵਾ ਔਰ ਇਹ ਪਰ ਮੈਂ ਨਹੀਂ ਸਮਝਦਾ ਕਿ ਕਿਸੇ ਵਾਲਮੀਕੀ ਜਾਂ ਮਜਬੀ ਸੇਕ ਸਮਾਜ ਨੂੰ ਕਿਸੇ ਤਰੀਕੇ ਦੀ ਵੀ ਕੋਈ ਵਧਾਈ ਦਿੱਤੀ ਜਾਂਦੀ ਹੈ ਇਹ ਗੁੱਡ ਫਰਡੇ ਦੀ ਜਿਹੜੀ ਹੈ ਵਧਾਈ ਦੇ ਰਿਹਾ ਵਾ ਔਰ ਕ੍ਰਾਈਸਚਨਲ ਹੈਗਾ ਵਾ ਇਹ ਕਿਉਂ ਦਿੱਤਾ ਜਾ ਰਿਹਾ ਵਾ ਇਸ ਚੀਜ਼ ਦਾ ਵੀ ਇਹ ਕਲੈਰੀਫਾਈ ਕਰੇ ਕਿਉਂਕਿ ਇਹ ਬਿਲਕੁਲ ਇਹ ਬੰਦਾ ਕਨਵਰਟ ਆ ਔਰ ਇਹ ਇਸ ਕਰਕੇ ਜਿਹੜਾ ਇਹ ਅਸੀਂ ਸਮਾਜ ਦੀ ਜਿਹੜੀਆਂ ਫੈਸਿਲਟੀਆਂ ਖਾਰ ਰਿਹਾ ਵਾ ਜਿਹੜਾ ਬਿਲਕੁਲ ਅਸੀਂ ਡਟ ਕੇ ਵਿਰੋਧ ਕਰਾਂਗੇ ਔਰ ਜਿਹੜੇ ਸਾਡੇ ਸਮਾਜ ਦੇ ਲੋਕ ਨੂੰ ਸਬੰਧ ਕਰਦੇ ਪਿਆ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਵੀ ਇਹ ਜਿਹੜਾ ਆਪਸ ਹੀ ਇਹ ਮੂੰਗਮਲਾ ਛੱਡ ਕੇ ਥੋੜਾ ਜਿਹਾ ਉੱਪਰ ਉੱਠੀਏ ਕਿਉਂਕਿ ਬਹੁਤ ਵੱਡੇ ਲੈਵਲ ਤੇ ਸਾਡਾ ਸਾਡਾ ਸਮਾਜ ਕਨਵਰਜਨ ਕਰਦਾ ਪਿਆ ਵਾ ਔਰ ਕਿੰਨੂ ਕਿੰਨੂ ਆਪਾਂ ਛੱਡੀ ਜਾਵਾਂਗੇ ਕਿਉਂਕਿ ਕਿਤੇ ਨਾ ਕਿਤੇ ਲਾਗੇ ਚਾਗੇ ਸਾਡੀ ਯਾਰੀ ਦੋਸਤੀਆਂ ਰਿਸ਼ਤੇਦਾਰੀਆਂ ਵਾ ਔਰ ਇਹ ਸਾਰਾ ਕੁਝ ਹੀ ਇਹ ਸਾਰੇ ਕਨਵਰਟ ਹੋ ਚੁੱਕੇ ਆ ਜੇ ਇਹਨੂੰ ਅੱਜ ਆਪਾਂ ਛੱਡ ਦਿੱਤਾ ਤੇ ਕੱਲ ਨੂੰ ਕਿੰਨੂ ਕਿੰਨੂ ਛੱਡੀ ਜਾਵਾਂਗੇ ਮੈਂ ਉਹਨਾਂ ਅੱਗੇ ਵੀਰਾਂ ਅੱਗੇ ਮੇਰੇ ਭਰਾਵਾ ਮੇਰੇ ਨਾਲ ਚੱਲਦੇ ਆ ਮੇਰੇ ਸਮਾਜ ਦੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹ ਚੀਜ਼ ਦਾ ਆਪਾਂ ਡਟ ਕੇ ਵਿਰੋਧ ਕਰੀਏ ਮੂਮਲਾਜੀ 'ਚ ਨਾ ਪਈਏ ਜਿਹੜਾ ਸਾਡੇ ਪਿਤਾ ਨੂੰ ਪਿਤਾ ਨਹੀਂ ਕਹਿੰਦਾ ਜਿਹੜਾ ਸਾਡੇ ਪਰਿਵਾਰ ਨੂੰ ਨਹੀਂ ਮੰਨਦਾ ਫਿਰ ਉਹਨਾਂ ਸਾਡੀ ਮੂਮਲਾਜੀ ਕਾਦੀ ਹੈ ਮੇਰਾ ਮੰਨਣਾ ਹੈ ਕਿ ਵੀ ਇਹ ਜਿਹੜੀ ਆ ਨਿਯੁਕਤੀ ਜਿਹੜੀ ਆ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤੀ ਜਾਵੇ ਪਹਿਲਾਂ ਬੇਨਤੀ ਕੀਤੀ ਹੈ ਕਿ ਵੀ ਪੰਜਾਬ ਦੀਆਂ ਸਾਰੇ ਜ ਜੋ ਡਿਸੀਨਰ ਰਣਨੀਤੀ ਤਿਆਰ ਕਰਕੇ ਜੋੜ ਇਸੇ ਤੋਂ ਜਿੱਥੇ ਬੰਦੀਆਂ ਲੈਣਗੀਆਂ ਉਹਦੇ ਹਿਸਾਬ ਨਾਲ ਅਸੀਂ ਕਰਾਂਗੇ ਬਿਲਕੁਲ ਕਲੀਅਰ ਹੈ ਜੀ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਕਿ ਜੇ ਜੇਕਰ ਸਰਕਾਰ ਨੂੰ ਪਤਾ ਵਾ ਤੇ ਸਰਕਾਰ ਦੀ ਨੀਤ ਹਿਸਾਬ ਨਹੀਂ ਹੈ ਤੇ ਜੇਕਰ ਉਹਨੇ ਗੁੰਮਰਾਹ ਕੀਤਾ ਵਾ ਤੇ ਫਿਰ ਉਹਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਿਲਕੁਲ ਜੀ ਉਹ ਕ੍ਰਿਸ਼ਨਪਾਈ ਚੰਦ ਪੂਰਾ ਸ਼ਹਿਰ ਜਾਣਦਾ ਵਾ ਪੂਰਾ ਪ੍ਰਸ਼ਾਸਨ ਜਾਣਦਾ ਵਾ ਕਿਉਂਕਿ ਕ੍ਰਿਸ਼ਨਪਾਈ ਚਾਰੇ ਤੋਂ ਆ ਕਿਉਂਕਿ ਪਿਛੇ ਵੀ ਉਹਨੇ BSP ਦੀ ਇਲੈਕਸ਼ਨ ਲੜੀਆਂ ਵਾ ਉਦੋਂ ਵੀ ਉਹਨੇ ਐਸੀ ਸੀਟ ਤੋਂ ਹੀ ਲੜੀਆਂ ਵਾ ਕਿਉਂਕਿ ਵੈਸਟ ਤੋਂ ਜਿਹੜੀ ਸੀਟ ਰਿਜ਼ਰਵ ਹੈ ਔਰ ਅਬ ਮੈਂ ਇੱਕ ਹੋਰ ਤੁਹਾਨੂੰ ਇੱਕ ਗੱਲ ਸੁਣਾ ਚਾਹਾਂਗਾ ਕਿ ਜਿਹੜੀਆਂ ਐਮਪੀ ਦੀਆਂ ਇਲੈਕਸ਼ਨਾਂ ਗਈਆਂ ਵਾਂ ਲਾਸਟ ਇਅਰ ਉਹਦੇ ਵਿੱਚ ਵੀ ਸਰਕਾਰ ਵੱਲੋਂ ਜਿਹੜਾ ਇੱਕ ਪੰਜਾਬੀ ਫਿਲਮਾਂ ਦਾ ਐਕਟਰ ਸੀਗਾ ਉਹਦਾ ਵੀ ਜਾਲੀ ਸਰਟੀਫਿਕੇਟ ਬਣਾ ਕੇ ਕਿਉਂਕਿ ਉਹ ਡੋਮਕਾ ਜਾਤੀ ਨਾਲ ਬਿਲੋਂਗ ਕਰਦਾ ਸੀਗਾ ਉਹ ਮਰਾਸੀ ਭਾਈਚਾਰੇ ਤੋਂ ਬਿਲੋਂਗ ਕਰਦਾ ਸੀਗਾ ਉਹਨੂੰ ਐਸੀ ਸਰਟੀਫਿਕੇਟ ਬਣਾ ਕੇ ਉਹਨੂੰ ਵੀ ਇਲੈਕਸ਼ਨਾਂ ਲੜਵਾਈਆਂ ਗਈਆਂ ਸੀਗੀਆਂ ਬਾਰ-ਬਾਰ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਵਾਂ ਇਹ ਅਸੀਂ ਸਮਾਜ ਦੇ ਫੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ ਵਾ ਜੋ ਕਿ ਸਮਾਜ ਬਿਲਕੁਲ ਨਹੀਂ برداشت ਕਰੇਗਾ ਸਮਾਜ ਬਿਲਕੁਲ ਅਵੇਰਾ ਸਮਾਜ ਪੜਿਆ ਲਿਖਿਆ ਵਾ ਸਰਕਾਰ ਸਰਕਾਰ ਜਿਹੜਾ ਵਾ ਸਾਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੇ ਉਹ ਸਾਨੂੰ ਸਾਡੇ ਹੱਕਾਂ ਦੇ ਬਾਰੇ ਸਾਡੇ ਰਾਈਟਸ ਬਾਰੇ ਬਿਲਕੁਲ ਪਤਾ ਵਾ ਔਰ ਅਸੀਂ ਆਪਣੇ ਹੱਕ ਲੈਣਾ ਚੰਗੀ ਤਰ੍ਹਾਂ ਜਾਣਦੇ ਹਾਂ ਮੇਰਾ ਨਾਮ ਰਤਨਾੰਸ ਭਾਰਤੀਆ ਵਾਲਮੀਕੀ ਆਦੀ ਧਰਮ ਸਮਾਰਜ ਜੇਸ਼ਰਪਾਲ ਦਾ ਸੰਯੁਕਤ ਮੁਖ ਸੰਚਾਲਕ ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ ਜੈ ਭੀਮ ਜੈ ਰਤਨਾਕਰ ਅਸੀਂ ਅੱਜ ਕਾਫੀ ਸੰਗਠਨ ਇਕੱਠਿਆ ਹੋ ਕੇ ਆ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਪਹੁੰਚੇ ਆ ਮੇਰੇ ਨਾਲ ਬਹੁਤ ਹੀ ਆਦਰਯੋਗ ਵੀਰ ਲਕੀ ਵਾਜ ਜੀ ਔਰ ਵੀ ਨਿਰੰਦਰ ਨੇਟੂ ਜੀ ਰਾਸ਼ਟਰੀ ਕਾਰਜਕਰਮੀ ਮੈਂਬਰ ਭਵਾਦਸ ਔਰ ਇਨੇ ਕਾ ਸਾਥੀ ਅਲੱਗ-ਅਲੱਗ ਸੰਗਠਨਾ ਦੇ ਇੱਥੇ ਪਹੁੰਚੇ ਨੇ ਜਿਹੜਾ ਘਟਨਾ ਗਰਮ ਚੱਲ ਰਿਹਾ ਆ ਕਾਫੀ ਦਿਨਾਂ ਤੋਂ ਪੂਰੇ ਜਲ ਸਮਾਜ ਵਿੱਚ ਖਾਸ ਕਰ ਵਾਲਮੀਕੀ ਸਮਾਜ ਵਿੱਚ ਬੜਾ ਰੋਸ ਪਾਇਆ ਜਾ ਰਿਹਾ ਹੈ ਵੇ ਰੋਹਿਤ ਖੋਕਰ ਜੀ ਨੂੰ ਲੈ ਕੇ ਜਿਹੜੇ ਇਸਾਈ ਭਾਰੇ ਭਾਈ ਚਾਰੇ ਚੋਹਨ ਪਰ ਉਹ ਵਾਲਮੀਕੀ ਸਮਾਜ ਦਾ ਲਾਹਾ ਲੈ ਕੇ ਲਾਭ ਲੈ ਕੇ ਉਹ ਐਸੀ ਕਮਿਸ਼ਨ ਦੇ ਵਿੱਚ ਮੈਂਬਰ ਬਣ ਗਏ ਨੇ ਪੰਜਾਬ ਸਰਕਾਰ ਨੂੰ ਉਹਨਾਂ ਨੇ ਗੁੰਮਰਾਹ ਕਰਕੇ ਉਹ ਫੈਸਿਲਿਟੀ ਜਿਹੜੀ ਵਾਲਮੀਕੀ ਸਮਾਜ ਨੂੰ ਮਿਲਣੀ ਸੀ ਜਿਹੜਾ ਮੈਂਬਰ ਵਾਲਮੀਕੀ ਸਮਾਜ ਦਾ ਬੰਨਾ ਸੀ ਉਹ ਈਸਾਈ ਪਾਇ ਚਾਰੇ ਵਿੱਚੋਂ ਬਣਾਇਆ ਗਿਆ ਹੈ ਜਿਸ ਦਾ ਰੋਸ ਪੂਰੇ ਪੰਜਾਬ ਦੇ ਵਿੱਚ ਬਹੁਤ ਦਿਨਾਂ ਤੋਂ ਵਿਆਪਕ ਹੈ ਔਰ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਹਦਾ ਬਹੁਤ ਜਲਦੀ ਜਿਹੜਾ ਨिलੰਭਨ ਕੀਤਾ ਜਾਵੇ ਉਹਦੀ ਨਿਯੁਕਤੀ ਰੱਦ ਕੀਤੀ ਜਾਵੇ ਔਰ ਕਿਸੇ ਵਾਲਮੀਕੀ ਸਮਾਜ ਦੇ ਵੀਰ ਨੂੰ ਉਸ ਐਸੇ ਕਮਿਸ਼ਨ ਆਯੋਗ ਦਾ ਮੈਂਬਰ ਬਣਾਇਆ ਜਾਵੇ ਔਰ ਅਗਰ ਸਰਕਾਰ ਸਾਡੇ ਇਸ ਮੈਮੋਰੰਡਮ ਤੇ ਗੌਰ ਨਹੀਂ ਕਰਦੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਊਗਾ ਜਿਹਦੀ ਰਣਨੀਤੀ ਬਹੁਤ ਜਲਦੀ ਤਿਆਰ ਕਰ ਲਈ ਜਾਏਗੀ ਔਰ ਅਸੀਂ ਫੇਰ ਇੱਕ ਵਾਰੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਉਹ ਆਪਣੀ ਜਿਹੜੀ ਗਲਤੀ ਦਾ ਸੁਧਾਰ ਕਰੇ ਔਰ ਕਿਸੇ ਸਮਾਜ ਦੇ ਵਾਲਮੀਕੀ ਭਾਈਚਾਰੇ ਵਿੱਚੋਂ ਐਸੀ ਕਮਿਸ਼ਨ ਦਾ ਮੈਂਬਰ ਲਾਇਆ ਜਾਵੇ ਬਹੁਤ ਬਹੁਤ ਧੰਨਵਾਦ ਜੈ ਵਾਲਮੀਕੀ ਮੇਰਾ ਨਾਮ ਰੋਹਿਤ ਕੋਖਰ ਹੈ हां जी देखो वो मेरे ਭਰਾ ਨੇ ਮੇਰੇ ਵੀਰ ਨੇ ਔਰ ਮੈਂ ਵਾਲਮੀਕੀ ਸਮਾਜ ਚ ਪੈਦਾ ਹੋਇਆ ਵਾਂ ਔਰ ਜੇ ਉਹਨਾਂ ਨੂੰ ਕੋਈ ਡਾਊਟ ਹੈ ਤਾਂ ਮੇਰੇ ਨਾਲ ਬੈਠ ਜਾਣਾ ਬਾਕੀ ਜਿਹੜਾ ਤੁਸੀਂ ਮੈਨੂੰ ਫੋਟੋਸ ਦਿਖਾ ਰਹੇ ਹੋ ਉਹ ਤੇ ਸਰ ਮਤਲਬ ਕਿ ਨਵਜੋਤ ਸਿੰਘ ਸਿੱਧੂ ਦੀ ਵੀ ਦੀਦੀ ਵੀ ਹੈਗੀ ਹੈ ਚੰਨੀ ਸਾਹਿਬ ਦੀ ਵੀ ਹੈ ਔਰ ਕਿਨੇ ਲੀਡਰਸ ਦੀ ਹੈ ਤੁਸੀਂ ਦੇਖਦੇ ਹੋਗੇ ਚੈੱਕ ਕਰ ਲਓ ਫੇਸਬੁੱਕ ਮੈਂ ਕਰ ਦਿੰਦਾ ਰਾਜਾ ਵੜਿੰਗ ਦੀ ਵੀ ਹੈ ਉਹ ਨਾਰੇ ਵੀ ਲਗਾ ਰਿਹਾ ਸੀਗਾ ਹੁਣ ਜੇ ਮੰਨ ਲਓ ਅਸੀਂ ਤੁਸੀਂ ਮੈਨੂੰ ਜਾਣਦੇ ਮੈਨੂੰ تقریبا 15-20 ਸਾਲਾਂ ਤੋਂ ਤੁਸੀਂ ਜਾਣਦੇ ਹੋਗੇ ਮੈਂ ਮਸਜਿਦ ਚ ਗਏ ਆਪਾਂ ਇਕੱਠੇ ਹੋਏ ਮੀਟਿੰਗ ਕੀਤੀ ਐ ਐਨਆਰਸੀ ਐਨਪੀਆਰ ਦੇ ਵਿੱਚ ਹੁਣ ਉਹ ਵੀ ਮੈਨੂੰ ਸਨਮਾਨਿਤ ਕਰ ਦੇ ਲੋਗੇ ਮuslim ਆ ਤੋ ਉਹ ਜਿਹੜਾ ਜਿਹੜਾ ਮੇਰੇ ਤੇ ਇਲਜ਼ਾਮ ਲਗਾ ਰਿਹਾ ਉਹ ਮੇਰਾ ਭਾਈਚਾਰਾ ਆ ਸਾਡਾ ਹੀ ਭਾਈਚਾਰਾ ਆ Hindu ਵੀ ਸਾਡਾ ਭਾਈਚਾਰਾ Hindu ਹੁਣ ਕਬੀਰ ਸਾਹਿਬ ਦੀ ਜਦੋਂ ਕੈਪਟਨ ਸਾਹਿਬ ਨੇ ਛੁੱਟੀ ਰੱਦ ਕੀਤੀ ਮੈਂ ਉਥੇ ਮੰਦਿਰ ਚ ਵੀ ਮੱਥਾ ਟੇਕ ਕੇ ਜਾ ਕੇ ਮੈਂ ਤਰਨਾ ਵੀ ਲਗਾਇਆ ਸਭ ਤੋਂ ਪਹਿਲਾਂ ਮੈਂ ਤਰਨਾ ਲਗਾਇਆ ਆਪਣੇ ਸਾਰੇ ਸਤਕਾਰਯੋਗ ਸਾਥੀਆਂ ਦੇ ਨਾਲ ਕੇਂਦਰੀ ਵਾਲਮੀਕ ਮੰਦਿਰ ਦੇ ਸਾਹਮਣੇ ਫਿਰ ਕਬੀਰ ਸਾਹਿਬ ਮੰਨਣ ਵਾਲੀਆਂ ਜਿਹੜੀਆਂ ਲੋਕ ਸੀ ਉਹ ਵੀ ਆਏ ਤੋਂ ਸਰ ਇਹਦੇ ਚ ਕੋਈ ਹੈ ਨਹੀਂ ਉਹਨਾਂ ਨੇ ਮੈਂ ਸਨਮਾਨਿਤ ਕੀਤਾ ਮੈਂ ਨਹੀਂ ਡਿਨਾਈ ਕਰਦਾ ਮੇਰੀ ਫੋਟੋ ਨਹੀਂ ਆ ਕੀਤਾ ਯਾਰ ਮੈਨੂੰ ਕਰਦੇ ਆ ਹੁਣ ਜਦੋਂ ਮੈਂ ਜਿਸ ਮੈਂਬਰ ਲੱਗਾ ਆ ਮੈਨੂੰ ਭਗਤ ਬਰਾਦੀ ਦੇ ਲੋਕਾਂ ਨੇ ਵੀ ਮੇਰੀਆਂ ਫੋਟੋਆਂ ਲਾਈਆਂ ਵਾਲਮੀਕੀ ਸਮਾਜ ਨੇ ਵੀ ਲਗਾਈਆਂ ਪਵਨ ਡਰੇਵਿੜ ਜੀ ਨਾਲ ਨਾਰਿਆ ਸਾਹਿਬ ਨਾਲ ਆਪਣੇ ਕਰਨ ਕਿਆਲੇ ਆਂ ਜੀ ਉਹਨਾਂ ਨੇ ਸਾਰਿਆਂ ਨੂੰ ਮੈਨੂੰ ਸਮਾਨਿਤ ਕੀਤਾ ਮੈਂ ਕਹਿੰਦਾ ਵੀ ਲੱਕੀ ਬੈਜਦਾ ਵੀ ਕਿ ਕਿਸੇ ਪਾਰਟੀ ਕਿਸੇ ਸੰਬੰਧ ਰੱਖਦੇ ਉਹ ਕਹਿੰਦੇ ਵੀ ਐਸਸੀ ਭਾਈਚੇ ਦਾ ਫਾਇਦਾ ਲੈ ਰਹੇ ਸਰਚ ਮੈਂ ਐਸਸੀ ਹੈਗਾ ਤੇ ਉਹ ਐਸਸੀ ਦਾ ਫਾਇਦਾ ਤੇ ਹੋਣਾ ਹੀ ਓਬਵੀਅਸਲੀ ਕਿਉਂਕਿ ਮੈਂ ਵਾਲਮੀਕੀ ਸਮਾਜ ਚ ਪੈਦਾ ਹੋਇਆ ਤੇ ਮੈਂ ਫਾਇਦਾ ਤਾਂ ਲਵਾਂਗਾ ਹੀ ਓਬਵੀਅਸਲੀ ਹੈ ਔਰ ਇਹਦੇ ਚ ਕੋਈ ਡਾਊਟ ਨਹੀਂ ਹੈਗਾ ਕਿਹਦੇ ਕਿਸੇ ਭਾਈਚਾਰੇ ਨਾਲ ਜ਼ਿਆਦਾ ਸੰਬੰਧ ਰੱਖਦੇ ਹੈਗੇ ਕਿ ਬੀਸੀ ਸਰੋ ਕ੍ਰਿਸਟਿਨ ਭਾਈਚਾਰੇ ਚ ਦੇਖੋ ਤੇ ਸਾਰਿਆਂ ਦੇ ਰਿਸ਼ਤੇਦਾਰ ਆ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਦੇ ਰਿਸ਼ਤੇਦਾਰ ਵੀ ਹੋਣਗੇ ਕ੍ਰਿਸਟਿਨ ਭਾਈਚਾਰੇ ਤੋਂ ਮੇਰੇ ਰਿਸ਼ਤੇਦਾਰ ਨੇ ਉਹ ਨੂੰ ਮੈਂ ਦੇਨਾਈ ਥੋੜੀ ਕਰ ਸਕਦਾ ਮੇਰੇ ਮਜਬੀ ਸਿੱਖ ਪਰਿਵਾਰ ਵੀ ਆ ਮੇਰੇ ਪਧਰੀ ਪਿੰਡ ਹੈ ਮੇਰੇ ਦਾਦੀ ਜੀ ਦਾ ਪਿੰਡ ਹੈ ਠੀਕ ਹੈ ਉਹ ਸਾਰਾ ਮਜਬੀ ਸਿੱਖਾਣਾ ਭਰੇ ਆ ਉਹਨਾਂ ਨੇ ਗਾਤਰੇ ਪਾਏ ਨੇ ਨਿਹੰਗ ਵੀ ਬਣੇ ਹੋਏ ਨੇ ਸਾਡੇ ਪਰਿਵਾਰਾਂ ਚੋਂ ਤੁਹਾਡਾ ਸੁਪਤੋ ਹੀ ਐਸੀ ਭਜਾਸ ਬਾਲੋ ਸਰ ਮੈਂ ਪੈਦਾ ਹੀ ਵਾਲਮੀਕੀ ਸਮਾਜ ਚੋਂ ਆ ਤੇ ਆਬਵੀਅਸਲੀ ਵਾਲਮੀਕੀ ਆ ਮੈਂ ਮੇਰਾ ਤੁਸੀਂ ਚੈੱਕ ਕਰਾਓ ਤੁਹਾਨੂੰ ਤੇ ਸ਼ਾਇਦ ਪਤਾ ਤੁਸੀਂ ਤਾਂ ਮੈਨੂੰ ਜਾਣਦੇ ਦੇ 2012 ਦੇ ਵਿੱਚ ਮੈਂ ਚੋਣ ਲੜਿਆ ਐਮਐਲਏ ਵੈਸਟ ਤੋਂ ਬਹੁਜਨ ਸਮਾਜ ਪਾਰਟੀ ਦੀ ਟਿਕਟ 'ਤੇ ਵੀਰ ਜਰ ਇਹ ਕੋਰਤੋਂ ਮੈਨਰੇ ਆਉਦੋਂ ਮੇਰਾ ਕੋਈ ਵਿਰੋਧ ਵੀ ਨਹੀਂ ਹੋਇਆ ਔਰ ਮੈਂ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਮਨਾਇਆ ਸੀ ਤਕਰੀਬਨ 10-15 ਹਜ਼ਾਰ ਲੋਕਾਂ ਦੇ ਨਾਲ ਇਕੱਠ ਕਰਕੇ ਗੁਰੂ ਰਵੀਦਾਸmargਆ ਉੱਥੇ ਆਪਾਂ ਪ੍ਰੋਗਰਾਮ ਕੀਤਾ ਸੀ ਜਿਦੇ ਵਿੱਚ ਹਜ਼ਾਰਾਂ ਦੀ ਗਿਣਤੀ ਚ ਲੋਕ ਆਏ ਸੀ ਮੇਰੀ ਗਵਾਈ ਚ ਪ੍ਰੋਗਰਾਮ ਹੋਇਆ ਸੀ ਬਸਪਾ ਦੇ ਪਰ ਮਲੇ ਤੁਹਾਡੇ ਆਪਣੇ ਨੇ ਇਹ ਕਿਉਂ ਸਰ ਪਤਾ ਨਹੀਂ ਉਹਨਾਂ ਕੋਈ ਡਾਊਟ ਹੈ ਕੋਈ ਨਹੀਂ ਉਹ ਬਹਿ ਕੇ ਮੇਰੇ ਨਾਲ ਡਾਊਟ ਕਲੀਅਰ ਕਰ ਲੈਣ ਹੁਣ ਜੇ ਤੁਸੀਂ ਕਹੋ ਕਿ ਮੈਂ ਕਿਸੇ ਭਾਈਚਾਰੇ ਨਾਲ ਸੰਬੰਧ ਨਾ ਰੱਖਾਂ ਤੇ ਇਹ ਹੋ ਨਹੀਂ ਸਕਦਾ ਲਿਕੇ ਇਹਦੇ ਸਾਫ ਹੈ ਤੇ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਸਾਰੇ ਅਧਿਕਾਰ ਦਿੱਤੇ ਆ ਤੇ ਉਹਨਾਂ ਨੇ ਆਪਣੇ ਚਾਰ ਬੱਚਿਆਂ ਦੀ ਕੁਰਬਾਨੀ ਦਿੱਤੀ ਆ